ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ ਨੋਵਲ ਹੰਨੇ ਹੰਨੇ ਪਾਤਸ਼ਾਹੀ 13ਵਾਂ ਅੰਕ ਹੈ ਮੱਸਾ ਮਾਰਿਓ ਜਨ ਸਿੰਘਨ ਅੰਸੂ ਹਮ ਕੋ ਦੇ ਇਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਲੋਕship ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੇਕਾਰੇ ਛੱਡੇ ਪੰਥ ਮੋੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਸ਼ੇ ਹੋਏ ਸਨ ਚੁਗਲਾ ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ ਉਹਨਾਂ ਦਾ ਡਰ ਜਾਇਜ਼ ਵੀ ਸੀ ਜਦ ਮੱッセ ਵਰਗੇ ਤਾਕਤਵਰ ਚੌਧਰੀ ਹੀ ਮਹਿਫੂਜ਼ ਨਹੀਂ ਸਨ ਜਦ ਐਨੇ ਵੱਡੇ ਮੁਗਲਈ ਘੇਰੇ ਵਿੱਚ ਰੰਗੜ ਦਾ ਸਿਰ ਸਿੰਘ ਲਾ ਕੇ ਲੈ ਗਏ ਸਨ ਤਾਂ ਚੁਗਲ ਮੁਖਬਰ ਕਿਹੜੇ ਬਾਗ ਦੀ ਮੂਲੀ ਸਨ ਮੱッセ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ ਜੋ ਮੱッセ ਦੀ ਬਿਨਾ ਸਿਰ ਵਾਲੀ লাশ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆ ਨੇ ਮੱਛੇ ਦਾ ਢੜ ਚੁੱਕਿਆ ਤੇ ਲਾਹੌਰ ਲਾ ਜਾ ਕੇ ਜਕਰੀਏ ਦੇ ਦਰਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਜਦ ਤੱਕ ਮੱਛੇ ਦੇ ਖੂਨੀਆ ਨੂੰ ਫੜਿਆ ਨਹੀਂ ਜਾਂਦਾ ਤਾ ਤੱਕ ਉਹ ਤੋਂ ਢਾਣ ਨੂੰ ਨਹੀਂ ਦਫਨਾਉਣਗੇ। ਸਾਡੇ ਦੁਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ ਟੋਟੇ ਕਰੋ ਤੇ ਸਾਨੂੰ ਨਿਹਾ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗਲਖਾਨੂ ਦੇ ਵੀ ਵੱਸੋਂ ਬਾਹਰ ਹੋ ਚੁੱਕੀ ਸੀ ਖਬਰ ਤਾਂ ਖਾਨੂ ਤਿਕ ਪਹਿਲਾਂ ਹੀ ਪਹੁੰਚ ਚੁੱਕੀ ਸੀ ਪਰ ਮੱッセ ਦੀ ਬਿਨਾ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਨ ਨੂੰ ਉਹ ਸੁਰਤ ਪੁਲਾ ਬੈਠਾ ਦੋ ਸਿੰਘ ਪਤਾ ਨਹੀਂ ਕਿਧਰੋਂ ਪ੍ਰਗਟ ਹੋ ਗਏ ਤੇ ਐਨੇ ਸਖਤ ਘੇਰੇ ਵਿੱਚੋਂ ਚੌਧਰੀ ਮੱッセ ਦਾ ਸਿਰ ਵੱਢ ਕੇ ਲੈ ਗਏ ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ ਸਿੰਘਾਂ ਨੂੰ ਖਤਮ ਕਰ ਦੇਣ ਦੀਆਂ ਟਾਰਾਂ ਮਾਰਨ ਵਾਲੇ ਜਕਰੀਏ ਖਾਨ ਅੰਦਰ ਗੁੱਸੇ ਦੇ ਭਾਂਬੜ ਬਲ ਰਹੇ ਸਨ ਉਸਨੇ ਮੱッセ ਦੀ ਸੁਰੱਖਿਆ ਦੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ ਮੱッセ ਦਾ ਪਰਿਵਾਰ ਵੱਖ ਚੀਕ ਰਿਹਾ ਸੀ ਜੇ ਹਾਲਾਤ ਤੁਹਾਡੇ ਵਾਸ ਵਿੱਚ ਨਹੀਂ ਖਾਨ ਸਾਹਿਬ ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ ਆਖਿਰੇ ਵਾਪਰ ਕਿਵੇਂ ਗਿਆ ਤੁਸੀਂ ਅੰਨੇ ਹੋ ਗਏ ਸੀ ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਿਆ ਤੇ ਉਹ ਐਡਾ ਕਾਰਾ ਕਰ ਗਏ ਖਾਨ ਨੂੰ ਫੌਜਦਾਰਾਂ ਤੇ ਚੀਕਿਆ ਪਤਾ ਨਹੀਂ ਹਜ਼ੂਰ ਉਹ ਮੰਨੋ ਅਸਮਾਨ ਵਿੱਚੋਂ ਬਾਜਾਂ ਵਾਂਗ ਛਪਟੇ ਤੇ ਚੀਤੇ ਦੀ ਰਫਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ ਫੌਜਦਾਰ ਬੋਲਿਆ ਬਾਜ ਚੀਤੇ ਸ਼ਿਕਾਰ ਕੋਈ ਸ਼ਰਮ ਆ ਰਹੀ ਤੈਨੂੰ ਇਹ ਸਭ ਬੋਲਦੇ ਨੂੰ ਤੇ ਜਕਰੀਏ ਨੇ ਫੌਜਦਾਰ ਨੂੰ ਨੌਕਰੀੋਂ ਕੱਢ ਦਿੱਤਾ ਸਦੋਂ ਉਹਨਾਂ ਸਾਰੇ ਚੁਗਲਾਂ ਤੇ ਮੁਖਬਰਾਂ ਨੂੰ ਜਿਹੜੇ ਸਰਕਾਰੀ ਖਜ਼ਾਨਿਆਂ ਨੂੰ ਭਉਣ ਵਾਂਗ ਲੱਗੇ ਹੋਏ ਹਨ ਉਹਨਾਂ ਸਾਰਿਆਂ ਨੂੰ ਸਦੋਂ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਣ ਰਹੇ ਹਨ ਸਾਰੇ ਚੌਧਰੀ ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ ਜਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜ਼ਗੀਰਾਂ ਹਾਸਲ ਕਰੀ ਬੈਠੇ ਸਨ ਉਹ ਜਿਹੜੇ ਸਾਡੀਆਂ ਦਿੱਤੀਆਂ ਜ਼ਗੀਰਾਂ ਤੇ ਐਸ਼-ਪ੍ਰਸਤੀਆਂ ਕਰ ਰਹੇ ਹਨ ਮੈਂ ਕੰਗਾਲ ਕਰ ਦੇਵਾਂਗਾ ਉਹਨਾਂ ਸਾਰਿਆਂ ਨੂੰ ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ ਹਮ ਭਗਤ ਨਿਰੰਝਣੀਆਂ ਰਾਮਾਸ ਰੰਦਾਵਾ ਕਰਮਾਸ਼ੀਨਾ ਧਰਮਦਾਸ ਜੋਧਪੁਰਿਆ ਸਭ ਕਤਾਰ ਬਣਾ ਕੇ ਜਕਰੀ ਅੱਗੇ ਖੜੇ ਕਰ ਦਿੱਤੇ ਗਏ ਮਜੀਠੀਏ ਜਿਨ੍ਹਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਸੀ ਵੀ ਆ ਹਾਜ਼ਰ ਹੋਏ ਹੋਰ ਵੀ ਕਈ ਜਿਨ੍ਹਾਂ ਸਿੰਘਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ ਚੁਗਲ ਮੁਖਬਰਤਾ ਸੈਂਕੜਿਆਂ ਦੀ ਗਿਣਤੀ ਵਿੱਚ ਸਨ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਖਈਆ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ ਪਤਾ ਨਹੀਂ ਕਿੰਨੇ ਕੂਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਸਨ ਅੱਜ ਉਹ ਸਾਰੇ ਜਿਹੜੇ ਮੱッセ ਦੇ ਮਾਰੇ ਜਾਣ ਤੇ ਪਹਿਲਾਂ ਹੀ ਡਰ ਵਿੱਚ ਸਨ ਹੱਥ ਜੋੜੀ ਜਕਰੀ ਅੱਗੇ ਖਲੋਤੇ ਸਨ ਹਾਂ ਬਈ ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਕੋਈ ਨਹੀਂ ਸਾਰੇ ਕਤਲ ਕਰ ਦਿੱਤੇ ਗਏ ਹਨ ਪਿੰਡਾਂ ਦੇ ਪਿੰਡੂ ਜਾੜ ਦਿੱਤੇ ਫਿਰ ਇਹ ਕਾਰਾ ਕੌਣ ਕਰ ਗਿਆ ਤੁਸੀਂ ਜਿੱਥੇ ਵੀ ਕਿਹਾ ਮੈਂ ਜਾ ਕੇ ਸਿੰਘਾਂ ਨੂੰ ਮਾਰਿਆ ਤੁਸੀਂ ਪਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ ਜਕਰੀਆ ਬੋਲਣ ਲੱਗਾ ਜੇ ਆਪਣਾ ਬਚਾਅ ਚਾਹੁੰਦੇ ਹੋ ਤੇ ਆਪਣੀਆਂ ਜਾਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਰਹੇ ਹੋ ਕਿ ਤੋ ਵੀ ਪੈਦਾ ਕਰੋ ਉਹ ਬੰਦੇ ਤੇ ਛੇਤੀ ਤੋਂ ਛੇਤੀ ਹਾਜ਼ਰ ਕਰੋ ਸਾਰੇ ਚੌਧਰੀ ਮੁਖਬਰ ਚੁੱਪ-ਚਾਪ ਖਲੋਤੇ ਸਨ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਬਰ ਹੈ ਵੀ ਨਹੀਂ ਸੀ ਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ ਤਦੋਂ ਹੀ ਹਰਪਖਤ ਨਰੰਜਣੀਆਂ ਬੋਲਿਆ ਹਜ਼ੂਰ ਭੰਗੂ ਸੁਨੀਂਦਾ ਹੈ ਮੀਰਾ ਕੋਟਿਆ ਮਤਾਬ ਸਿੰਘ ਭੰਗੂ ਉਸਨੇ ਚੌਧਰੀ ਦਾ ਕਤਲ ਕੀਤਾ ਹੈ ਇਥੋਂ ਤਿੰਨ ਕੋ ਕੋ ਹੀ ਹੈ ਹਜ਼ੂਰ ਉਸ ਦਾ ਪਿੰਡ ਪਾਰੋਂ ਪਿੰਡ ਰਹਿੰਦਾ ਨਹੀਂ ਸੁਣਿਆ ਹੈ ਕਿ ਉਹ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ ਉਹ ਤੇ ਉਸਦੇ ਸਾਥੀ ਹੋਰ ਵੀ ਹਨ ਉਸ ਜੇ ਖਾਨੂੰ ਦਾ ਡਰ ਐਤਕੀ ਲੋਕ ਨਹੀਂ ਸਕਿਆ ਜੀ ਹਜ਼ੂਰ ਪੂਰਾ ਜੱਥਾ ਹੈ ਸਿੰਘਾਂ ਦਾ ਸਾਰੇ ਇੱਕ ਤੋਂ ਵੱਧ ਕੇ ਲੜਾ ਕੇ ਤੇ ਉਹਨਾਂ ਦੇ ਪਰਿਵਾਰ ਕੀ ਉਹ ਸਨੇ ਪਰਿਵਾਰ ਚਲੇ ਗਏ ਹਨ ਨਹੀਂ ਹਜ਼ੂਰ ਪਰਿਵਾਰ ਤਾਂ ਜ਼ਿਆਦਾਤਰ ਦੇ ਇੱਥੇ ਹੀ ਹਨ ਲੋਕ ਛਿਪ ਕੇ ਰਹਿੰਦੇ ਹਨ ਪਰ ਹਨ ਪੰਜਾਬ ਵਿੱਚ ਹੀ ਤਬਾਹ ਕਰਦੇ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵਸਦੇ ਹਨ ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ ਜ਼ਕਰੀਆ ਗੁੱਸੇ ਵਿੱਚ ਚੀਕਿਆ ਮੀਰਾਕੋਟ ਪਿੰਡ ਪੀਰ ਸੁਕੰਬਰ ਅਲੀ ਨੂੰ ਜ਼ਗੀਰ ਵਿੱਚ ਮਿਲਿਆ ਹੋਇਆ ਹੈ ਪੀਰ ਨੂੰ ਬਲਾਵਾ ਭੇਜਿਆ ਗਿਆ ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ ਤੁਹਾਨੂੰ ਪਾਤਸ਼ਾਹ ਦੇ ਐਲਾਨ ਦਾ ਪੂਰਾ ਡਰ ਨਹੀਂ ਹਕੂਮਤ ਦੇ ਵੈਰੀਆਂ ਨੂੰ ਬਾਗਿਆਂ ਨੂੰ ਟਿਕਾਣਾ ਦੇਣਾ ਵੀ ਇੱਕ ਬਗਾਵਤ ਹੀ ਹੈ ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਤਾਬ ਸਿੰਘ ਨੂੰ ਪੇਸ਼ ਕਰੋ ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਚਿਜਕ ਨਹੀਂ ਹੋਵੇਗੀ ਜਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ ਮੁਗਲ ਫੌਜ ਦੀ ਇੱਕ ਟੁਕੜੀ ਤੇ ਨਾਲ ਮਸਥੇ ਰੰਗੜ ਦੇ ਪਰਿਵਾਰ ਨੇ ਆ ਕੇ ਪਿੰਡ ਘੇਰ ਲਿਆ ਤੇ ਸੁਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ ਫੌਜ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬਲਾਵਾ ਭੇਜੇ ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ ਤੇਰੀ ਜਾਨ ਬਖਸ਼ੀ ਸਿਰਫ ਇਸੇ ਵਿੱਚ ਹੈ ਚੌਧਰੀ ਕਿ ਤੂੰ ਮਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵਸਦੇ ਹਨ ਤੇ ਜਾਂ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ ਫੈਸਲਾ ਤੁਸੀਂ ਕਰਨਾ ਹੈ ਇਹ ਕਾ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉਜੜਦਾ ਦੇਖਣਾ ਹੈ ਨੂਰਦੀਨ ਨੇ ਨਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਹੀ ਨਹੀਂ ਹਜ਼ੂਰ ਮੈਂ ਤੁਹਾਡੇ ਅੱਗੇ ਹਾਜ਼ਰ ਹਾਂ ਮਾਰੋ ਚਾਏ ਰੱਖੋ ਪਰ ਪਿੰਡ ਦਾ ਨੁਕਸਾਨ ਨਾ ਕਰੋ ਨਥੇ ਨੇ ਫੌਜਦਾਰ ਰੱਗੇ ਤਰਲਾ ਪਾਇਆ ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ ਹਰਪਖਤ ਨਰੰਜਨੀਏ ਨੇ ਉਸਦੇ ਕੰਨ ਵਿੱਚ ਕੁਝ ਫੁਸਰ-ਫੁਸਰ ਕੀਤੀ ਇੱਕ ਹੋਰ ਗੱਲ ਤੇ ਤੇਰੀ ਬੰਦ ਖਲਾਸੀ ਹੋ ਸਕਦੀ ਹੈ ਚੌਧਰੀ ਮੈਂ ਸੁਣਿਆ ਹੈ ਕਿ ਮਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ ਜਾ ਉਸ ਨੂੰ ਲੈ ਕੇ ਆ ਨੂਰਦੀਨ ਦੀ ਗੱਲ ਸੁਣ ਕੇ ਨਥੇ ਖੈਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਉਸ ਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਦੇਖਿਆ ਦੇਖਦਾ ਕੀ ਹੈ ਚੌਧਰੀ ਸਾਡੇ ਕੋਲ ਸਾਰਾ ਦਿਨ ਨਹੀਂ ਹੈ ਅਸੀਂ ਹੋਰ ਪਿੰਡਾਂ ਚੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ ਜਾਂ ਦੌੜ ਕੇ ਜਾ ਤੇ ਪੇਸ਼ਕਾਰ ਹਕੂਮਤ ਦੇ ਬਾਗੀ ਤੇ ਚੌਧਰੀ ਮੱਸੀ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ ਪਰ ਉਹ ਤਾਂ ਬਾਲ ਹੈ ਹਜ਼ੂਰ ਉਸ ਦਾ ਕੋਈ ਕਸੂਰ ਨਹੀਂ ਉਸ ਦਾ ਤੁਸੀਂ ਕੀ ਕਰੋਗੇ ਨਥੇ ਨੇ ਡਰ ਜ਼ਾਹਿਰ ਕੀਤਾ ਅਚਾਰ ਪਾਵਾਂਗੇ ਉਸ ਦਾ ਹੋਰ ਕੀ ਕਰਨਾ ਹੈ ਨੂਰਦੀਨ ਹੱਸਦਾ ਹੋਇਆ ਬੋਲਿਆ ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ ਉਹ ਤਾਂ ਆਪਣੇ ਪਿਤਾ ਨੂੰ ਮਿਲਿਆ ਵੀ ਗਿਣਤੀ ਦੇ ਦਿਨ ਹੈ ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ ਸੱਪ ਦਾ ਬੱਚਾ ਸੱਪ ਹੀ ਬਣੇਗਾ ਅਸੀਂ ਤਾਂ ਬਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਖਿਲਾੜੀ ਵਿੱਚ ਧੱਕਣਾ ਹੈ ਤੇ ਬਾਕੀ ਕੰਮ ਤਾਂ ਖੁੰਖਾਰ ਜਾਨਵਰਾਂ ਨੇ ਕਰਨਾ ਹੈ ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ ਅਸਲ ਵਿੱਚ ਮਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਪੰਚ ਨਥੇ ਖੈਰੇ ਦੇ ਹੱਥ ਦੇ ਗਿਆ ਸੀ ਤੇ ਨਥੇ ਨੇ ਬਾਲ ਦਾ ਸੋਣਾ ਧਿਆਨ ਰੱਖਿਆ ਸੀ। ਨਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਸਿੰਘ ਦਾ ਤੈ ਹੋ ਗਿਆ ਸੀ। ਅੱਜ ਨਥੇ ਨੂੰ ਜਾਪ ਰਿਆ ਸੀ ਜਿਵੇਂ ਰਾਏ ਸਿੰਘ ਦੇ ਸਿਰ ਤੇ ਗਿਰ ਜਾਂ ਉਡੀਆਂ ਫਿਰ ਰਹੀਆਂ ਸਨ। ਉਹ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਵੱਲ ਤੁਰਿਆ, ਡਰ ਤੇ ਫਿਕਰ ਉਸ ਦੀ ਤੌਰ ਤੋਂ ਪੜੇ ਜਾ ਸਕਦੇ ਸਨ। ਡਿਗਦਾ ਟੈਂਦੋ ਪਿੰਡ ਪਹੁੰਚਿਆ। ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ। ਨੱਥੇ ਨੇ ਉਸ ਵੱਲ ਦੇਖ ਕੇ ਅਫਸੋਸ ਵਿੱਚ ਸਿਰ ਹਿਲਾਇਆ ਤੇ ਖੁੰਡ ਉੱਤੇ ਡਿੱਗ ਪਿਆ ਇਹ ਹੈ ਹਜ਼ੂਰ ਸਲਤਨਤ ਦਾ ਬਾਗੀ ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਹੋਇਆ ਬੋਲਿਆ ਚੱਲ ਓਏ ਝੋਕੇ ਸਲਾਮਕਾਰ ਖਾਨ ਸਾਹਿਬ ਨੂੰ ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ ਖੇਡ ਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜਾ ਹੋਇਆ ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹਾਥੀ ਨਾ ਆਵਾਂ ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ ਕੀ ਮੂੰਹ ਦਿਖਾਵਾਂਗਾ ਮੈਂ ਮਤਾਬ ਸਿੰਘ ਨੂੰ ਕਿ ਕੀ ਜਵਾਬ ਦੇਵਾਂਗਾ ਪਰਮਾਤਮਾ ਦੀ ਕਚਹਿਰੀ ਵਿੱਚ ਜਦ ਮਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ द्या ਮੇਰਾ ਪੁੱਤਰ ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰ ਅੱਗੇ ਸੋਟਾਇਆ ਸੀ ਨੱਥਾ ਮਨ ਵਿੱਚ ਸੋਚ ਰਿਹਾ ਸੀ ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ ਮੇਰੇ ਗਏ ਪਿੱਛੋਂ ਘੱਟੋ-ਘੱਟ ਮੇਰੀ ਔਲਾਦ ਨੂੰ ਮਿਹਨੇ ਤਾਂ ਨਹੀਂ ਸਹਾਰਨੇ ਪੈਣਗੇ ਉਹਨਾਂ ਦਾ ਤਾਂ ਜਸ ਹੋਵੇਗਾ ਕਿ ਨਥੇ ਚੌਧਰੀ ਦਾ ਪਰਿਵਾਰ ਹੈ ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲੇਖੇ ਲਾ ਗਿਆ ਨਥੇ ਨੇ ਆਪਣੇ ਇੱਕ ਪੁੱਤਰ ਇੱਕ ਭਾਣਜੇ ਸਿਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ ਪੰਜੇ ਜਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂ ਟੱਪ ਗਏ ਕੁਝ ਚੁਗਲਾ ਨੇ ਜਾ ਕੇ ਹਰਪਖਤ ਨਰੰਜਣੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ ਹੈ ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ ਛੇਤੀ ਨਾਲ ਘੋੜੇ ਦੜਾਓ ਤੇ ਜਿਸ ਦੇ ਵੀ ਉਹ ਨਜ਼ਰ ਪੈਣ ਗੋਲੀਆਂ ਨਾਲ ਉਡਾ ਦਿਓ ਨੂਰਦੀਨ ਨੇ ਘੋੜ ਸਵਾਰਾਂ ਨੂੰ ਚੁਗਲਾ ਦੇ ਨਾਲ ਨੱਥੇ ਹੋਣਾ ਦੇ ਮਗਰ ਪਜਾਇਆ ਮੇਰੀ ਗੱਲ ਧਿਆਨ ਨਾਲ ਸੁਣੋ ਮੈਂ ਇੱਥੇ ਰੁੱਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਓ ਮਾਲਵੇ ਦੇਸ਼ ਵਿੱਚ ਦੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੋਹੜ ਚਲੇ ਜਾਇਓ ਤੇ ਬਾਲ ਰਾਏ ਸਿੰਘ ਨੂੰ ਮਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ ਦੂਰੋਂ ਮਾਰੋਮਾਰ ਕਰਦੀ ਆ ਰਹੀ ਚੱਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਤੇ ਬਾਕੀ ਸਾਥੀਆਂ ਨੂੰ ਕਿਹਾ ਨਹੀਂ ਪੰਚ ਜੀ ਅਸੀਂ ਤੁਹਾਨੂੰ ਕੱਲਿਆ ਕਿਵੇਂ ਛੱਡ ਜਾਈਏ ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਝਾਂਗੇ ਜਾਨ ਰਹਿੰਦੀ ਤੱਕ ਤਾਂ ਬਾਲ ਦੀ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ ਮੰਗਰੋ ਗੁਰੂ ਆਪ ਰਾਖਾ ਨਥੇ ਚੌਧਰੀ ਦਾ ਪਹਿਰੇਦਾਰ ਬੋਲਿਆ ਤਾਂ ਇਸ ਤਰ੍ਹਾਂ ਕਰ ਪੁੱਤਰ ਤੂੰ ਹੀ ਨਿਕਲ ਜਾ ਅਸੀਂ ਇੱਥੇ ਰੁਕਦੇ ਹਾਂ ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ ਨਾ ਪਾਈ ਤਾਂ ਜਲਦੀ ਹੀ ਸਾਨੂੰ ਸਭ ਨੂੰ ਮਾਰ ਮਕਾਉਣਗੇ ਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ ਉਸੇ ਦੀ ਰੱਖਿਆ ਨਹੀਂ ਕਰ ਸਕੇ ਨਿੰਦਿਆ ਪੱਲੇ ਪਵੇਗੀ ਨਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ ਪਰ ਪਿਤਾ ਜੀ ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ ਮੌਤ ਸਿਰ ਤੇ ਆਨ ਖਲੋਤੀ ਹੈ ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ। ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ ਪਰ ਮੈਂ ਫਿਰ ਵੀ ਕਹਾਂਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀ ਤੁਸੀਂ ਬਾਲ ਨੂੰ ਕਿਤੇ ਲੁਕੋ ਆਵੋ ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ ਪਰ ਬਾਲ ਤਾਂ ਬਚ ਜਾਏ। ਨੱਥਾ ਥੋੜਾ ਬੇਵੱਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ ਗੋਲੀਆਂ ਦੀ ਇੱਕ ਬੁਸ਼ਾਰ ਨੱਥੇ ਹੁਣਾਂ ਦੇ ਸਿਰ ਉੱਤੋਂ ਦੀ ਲੰਗੀ। ਉਹਨਾਂ ਉੱਥੇ ਹੀ ਨੀਵੀਂ ਥਾਂ ਦੀ ਓਟ ਲੈ ਕੇ ਮੋਰਚਾ ਮੰਨ ਲਿਆ। ਆਓ ਭਾਈ ਰੰਗੜੋ ਆਓ ਬੈਠੇ ਨੇ ਤੁਹਾਡੇ ਦੁਸ਼ਮਣ ਉਹ ਵੋ ਅੱਗੇ ਤੇ ਲੈ ਲੋ ਆਪਣਾ ਬਦਲਾ ਨੂਰਦੀਨ ਨੇ ਮੱਸੇ ਰੰਗੜ ਦੇ ਭਰਾਵਾਂ ਨੂੰ ਵੰਗਾਰਿਆ ਮੱਸੇ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ ਟੋਟੇ ਟੋਟੇ ਕਰਦੇ ਉਹ ਉਸ ਤੁਖਮ ਦੇ ਜਾਏ ਦੇ ਤਾਂ ਕਿ ਚੌਧਰੀ ਮੱਸੇ ਦੀ ਰੂਹ ਨੂੰ ਕੋ ਸ਼ਾਂਤੀ ਮਿਲ ਸਕੇ ਮੱਸੇ ਦਾ ਭਰਾ ਬੋਲਿਆ ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ ਨਥਾ ਤੀਰੰਦਾਜ਼ ਜ਼ਰੂਰ ਚੰਗਾ ਸੀ ਉਸ ਕੋਲ ਤੀਰ ਕਮਾਨ ਸੀ ਭਾਂਜੇ ਕੋਲ ਬਰਸ਼ੀ ਸੀ ਤੇ ਪੁੱਤਰ ਕੋਲ ਸੈਲਾ ਪਹਿਰੇਦਾਰ ਕੋਲ ਤਲਵਾਰ ਸੀ ਤੇ ਸਿਰੀ ਕੋਲ ਇੱਕ ਮੋਟਾ ਸਲੋਤਰ ਬਸ ਇਹੀ ਸਨ ਇਹਨਾਂ ਦੇ ਸ਼ਸਤਰ ਤੇ ਅੱਗੋਂ ਮੁਗਲ ਫੌਜਾਂ ਬੰਦੂਖਾਂ ਤੇ ਹੋਰ ਹਥਿਆਰਾਂ ਨਾਲ ਲੈ ਸਨ ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ ਪਰ ਫਿਰ ਵੀ ਮੁਕਾਬਲਾ ਤਾਂ ਸੀ ਜਦ ਮੱッセ ਦਾ ਪਰਿਵਾਰ ਨਥੇ ਤੇ ਉਸ ਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਰਲੀ ਗITAR ਵਿੱਚ ਮੱッセ ਦੇ ਭਾਈ ਭਤੀਜੇ ਸਨ ਨਥੇ ਕਿਆਂ ਨੇ ਵਰਸ਼ੇ ਤੇ ਸੇਲੇ ਵਿੱਚ ਪਰੋ ਕੇ ਦੋ ਘੋੜਸਵਾਰ ਪਲ ਵਿੱਚ ਛੇਠਾ ਸੁੱਟ ਲਏ ਇਹ ਦੋਹੇ ਮੱッセ ਦੇ ਭਤੀਜੇ ਸਨ ਇਸ ਤੋਂ ਪਹਿਲਾਂ ਕਿ ਮੱッセ ਦਾ ਪਰਿਵਾਰ ਸੰਭਲਦਾ ਨਥੇ ਦੇ ਸਿਰੀ ਨੇ ਸਲੂਤਰ ਦਾ ਇੱਕ ਭਰਮਾਵਾਰ ਮੱッセ ਦੇ ਭਰਾ ਦੇ ਸਿਰ ਤੇ ਕੀਤਾ ਤੇ ਉਸ ਦਾ ਸਿਰ ਖਖੜੀ ਵਾਂਗ ਪੜ ਗਿਆ ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਤੇ ਪਛਾਹ ਪਰਤ ਗਏ ਭੱਜੇ ਜਾਂਦੇ ਮੱッセ ਦੇ ਪਰਿਵਾਰ ਦੇ ਜੀਆਂ ਦੀ ਨਥੇ ਦੇ ਦਰਬਾਰਨ ਪਹਿਰੇਦਾਰ ਦੀ ਤਲਵਾਰਨ ਨਾਲ ਵੀ ਪੇਟ ਹੋ ਗਈ ਤੇ ਕਿਰਪਾਨ ਨੇ ਪ੍ਰੋਣਾਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ ਕੁਝ ਕੁ ਜੀਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ ਨੂਰਦੀਨ ਤੇ ਉਸਦੇ ਸੈਨਿਕ ਸੁੰਝੇ ਹੋ ਗਏ ਮਸੇ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਦੇਖੀ ਸੀ ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ ਹਰ ਭਗਤ ਨਰੰਜਣੀਏ ਦਾ ਤਾਂ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂ ਕੇ ਦੇਖਣ ਲੱਗਾ ਸੀ ਇਹ ਜੱਟ ਸਾਡੇ ਮਾਰਨ ਦੇ ਵਸ ਨਹੀਂ ਸਾਡਾ ਤਾਂ ਅੱਧਾ ਪਰਿਵਾਰ ਇੰਨਾ ਹੋਰ ਮਾਰ ਦਿੱਤਾ ਹੈ ਅਸੀਂ ਨਹੀਂ ਲੈਣਾ ਕੋਈ ਬਦਲਾ ਰੋਂਦਾ ਹੋਇਆ ਮੱッセ ਦਾ ਇੱਕ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ ਤੁਸੀਂ ਚੌਧਰੀ ਮੱッセ ਦੇ ਭਰਾ ਹੋ ਇਸ ਤਰ੍ਹਾਂ ਕਿਉਂ ਭਜਦੇ ਹੋ ਬੈਰ ਤਾਂ ਤੁਹਾਡਾ ਹੈ ਅਸੀਂ ਮੂਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ ਅਸੀਂ ਕਿਉਂ ਲੜੀਏ ਜਾਓ ਭਗਤ ਨਰਨਜਨੀਏ ਕੋਲ ਜਾਓ ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਹੈ ਨੂਰਦੀਨ ਬੋਲਿਆ ਹਜੇ ਆਪਸ ਵਿੱਚ ਗੱਲਾਂ ਹੀ ਕਰ ਰਹੇ ਸਨ ਕਿ ਨਥੇ ਚੌਧਰੀ ਨੇ ਕੋ ਚੁਣਵੇਂ ਜੈ ਤੀਰ ਚਲਾਈ ਤੇ ਤਿੰਨ ਘੋੜਸਵਾਰ ਹੋ ਡੇ ਗਲੇ ਜਿਨ੍ਹਾਂ ਵਿੱਚੋਂ ਇੱਕ ਮੱッセ ਦਾ ਪਤੀ ਜਾ ਸੀ ਰੱਜ ਗਏ ਅਸੀਂ ਅਸੀਂ ਬਦਲੇ ਲੈ ਕੇ ਬਸ ਥੋ-ਥੋ ਕੁਝ ਸਰਦਾ ਹੈ ਤਾਂ ਦੇਖ ਲਵੋ ਨਹੀਂ ਸਾਨੂੰ ਤਾਂ ਮੁਆਫ ਕਰੋ ਬਦਲਾ ਲੈਣ ਆਇਆ ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਤਰਾ ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆ ਇਹ ਕਹਿ ਕੇ ਮੱッセ ਦੇ ਭਰਾਣੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ ਉਧਰ ਹਰ ਭਗਤ ਨਰੰਜਨੀਆਂ ਵੀ ਡੋਲ ਗਿਆ ਸੀ ਅਸੀਂ ਕੋਈ ਸਿਪਾਈ ਨਹੀਂ ਅਸੀਂ ਤਾਂ ਹਕੂਮਤ ਦੇ ਬਸ ਵਫਾਦਾਰ ਹਾਂ ਸਾਡਾ ਕੰਮ ਮੁਖਬਰੀਆਂ ਕਰਨਾ ਹੈ ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ ਉਸਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ ਇੰਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇਹਨਾਂ ਦੇ ਕਈ ਹੋਰ ਘੋੜਸਵਾਰ ਪਾਰ ਬੁਲਾ ਦਿੱਤੇ ਸਨ ਨਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ ਜਿਹਦੇ ਵੀ ਤੀਰ ਲੱਗਿਆ ਉਹ ਪਾਣੀ ਮੰਗਨ ਜੋਗਾ ਵੀ ਨਹੀਂ ਰਿਹਾ ਗੱਲ ਹੱਥੋਂ ਜਾਂਦੀ ਦੇਖ ਕੇ ਨੂਰਦੀਨ ਨੇ ਫੌਜ ਨੂੰ ਇਸ਼ਾਰਾ ਕੀਤਾ ਕਿ ਨਥੇ ਤੇ ਉਸਦੇ ਸਾਥੀਆਂ ਨੂੰ ਚੋਹ ਤਰਫਾ ਘੇਰਾ ਪਾ ਲਓ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ ਨਥੇ ਨੇ ਵੀ ਤੱਕਾ ਲਿਆ ਕਿ ਹੁਣ ਮੌਤ ਤਰ੍ਹਾਂ ਤੇ ਆਣ ਟੁੱਕੀ ਹੈ ਉਸਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੀ ਲੋਕੇ ਬੈਠਾ ਰਹੇ ਨਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗਲ ਸਪਾਈਆਂ ਦੇ ਸ਼ਰੀਰਾਂ ਦੇ ਪਾਰ ਨਿਕਲ ਜਾਂਦੇ ਸਨ ਨੇੜੇ ਆਏ ਮੁਗਲਾਂ ਨੂੰ ਉਸਦੇ ਸਾਥੀ ਬਰਸ਼ਿਆਂ ਵਿੱਚ ਫਰੋਰੇ ਸਨ ਪਹਿਰੇਦਾਰ ਤੇ ਸਿਰੀ ਵੀ ਆਪਣੀ ਕਿਰਪਾਨ ਤੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਹਨ ਪਰ ਨਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗਲ ਸਪਾਈ ਤਾਂ ਨੇੜੇ ਆ ਹੀ ਨਹੀਂ ਰਹੇ ਕਾਫੀ ਚਿਹਰੋ ਬਹਾਦਰੀ ਨਾਲ ਜੂਝਦੇ ਰਹੇ ਪਰ ਰੌਵ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨਥੇ ਦੀ ਕਮਾਨ ਚਿੱਲੀਆਂ ਲਹਿ ਗਈ ਹੁਣ ਪਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ ਤੇ ਚੜਾਉਣ ਦਾ ਸਮਾਂ ਕਿੱਥੇ ਸੀ ਸੋ ਉਸਨੇ ਲੱਖਣਾ ਬੱਦੀ ਕਿਰਪਾਨ ਕੱਢੀ ਕੁਝ ਨੇੜੇ ਦੇ ਮੁਗਲਾਂ ਨੂੰ ਉਸਨੇ ਤਲਵਾਰ ਦੇ ਫੱਟ ਦੇ ਕੇ ਹੇਠਾਂ ਡੇਗਿਆ ਨੂਰਦੀਨ ਨੂੰ ਨਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਨ ਦਾ ਪਤਾ ਲੱਗ ਗਿਆ ਤੇ ਉਸਨੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ ਜਿਹੜੇ ਬੰਦੂਕਚੀ ਪਹਿਲਾਂ ਨਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਭਰਾ ਦਿੱਤੀਆਂ ਦੋ ਗੋਲੀਆਂ ਨਥੇ ਦੇ ਲੱਗੀਆਂ ਇੱਕ ਮੋੜੇ ਦੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ ਨੱਥੇ ਦੇ ਤਿੰਨ ਸਾਥੀ ਉਸ ਦਾ ਪੁੱਤਰ ਦਰਬਾਣ ਤੇ ਸਿਰੀ ਵੀ ਗੋਲੀਆਂ ਨੇ ਡੇਗ ਲਏ ਨੱਥਾ ਵੀ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ ਹੁਣ ਨੱਥੇ ਪੰਚ ਦਾ ਭਾਂਜਾ ਤੇ ਬਾਲਰਾਏ ਸਿੰਘ ਹੀ ਬਚੇ ਸਨ ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ ਉਹ ਲੜਾਈ ਵਿੱਚ ਇੱਕ ਪਾਲੀ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ ਪਰ ਹੁਣ ਨੱਥਾ ਆਪ ਡਿੱਗ ਪਿਆ ਸੀ ਬੰਦੂਖਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਸ਼ੈ ਕੇ ਬੈਠਾ ਰਿਹਾ ਜਦ ਨੱਥਾ ਤੇ ਉਸਦੇ ਸਾਥੀ ਡਿੱਗ ਪਏ ਤਾਂ ਮੁਗਲਾਂ ਨੇ ਆਪਣੇ ਘੋੜੇ ਆ ਉਹਨਾਂ ਉੱਤੇ ਚੜਾ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾਂ ਹੇਠ ਆ ਰਿਹਾ ਸੀ ਕਿ ਉਸਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੇ ਉਸ ਤੇ ਘੋੜੇ ਨੇ ਉਸਨੂੰ ਵਗਾ ਕੇ ਪਰੇ ਮਾਰਿਆ। ਉਹ ਪਿਆ ਹੈ ਮਤਾਬ ਸਿੰਘ ਦਾ ਤੁਖਮ ਕੁਚਲ ਦਿਓ ਇਸਨੂੰ ਸੁਮਾ ਹੇਠ। ਹਰ ਭਗਤ ਨਰੰਜਨੀਆਂ ਚੀਕਿਆ। ਇੱਕ ਮੁਗਲ ਸਿਪਾਈ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੀ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ ਧਰਤੀ ਤੇ ਬੇਸੁਰਤ ਪਏ ਹੋਏ ਬਾਲ ਤੇ ਇੱਕ ਵਾਰ ਫਿਰ ਕੀਤਾ ਗਿਆ ਤੇ ਤਲਵਾਰ ਦੀ ਪਿਪਲਾ ਉਸ ਦੇ ਮੋਢੇ ਨੂੰ ચીਰ ਕੇ ਹੇਠਾਂ ਧਰਤੀ ਵਿੱਚ ਤਸ ਗਈ ਲਹੂ ਨਾਲ ਲਤਪਤ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉੱਥੋਂ ਚਲੀ ਗਈ ਪਰ ਕਲਗੀ ਤਰਜੀਆ ਦੀ ਕੋਈ ਮਿਹਰ ਦੀ ਨਿਗਾ ਕਿ ਬਾਲ ਦੀ ਸਾਰ ਰਗ ਨਹੀਂ ਕੱਟੀ ਗਈ ਸੀ ਸਾਗ ਵੇਚਦੀ ਹੋਈ ਇੱਕ ਕੰਬੋਏਨ ਮਾਈ ਇਧਰ ਦੀ ਲੰਘ ਰਹੀ ਸੀ ਜਦੋਂ ਉਸਨੇ ਲਾਸ਼ਾਂ ਪਈਆਂ ਦੇਖੀਆਂ ਤੇ ਉਸਦੀ ਨਿਗਾਹ ਬਾਲ ਉੱਤੇ ਗਈ ਤਾਂ ਉਹ ਤਰਸਦੇ ਘਰ ਵਿੱਚ ਆ ਕੇ ਬਾਲਵਲ ਭੱਜੀ ਬਾਲ ਦੀ ਨਬਜ਼ ਚੱਲ ਰਹੀ ਸੀ ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲੈ ਆਈ ਥੋੜੀ ਬਹੁਤ ਪੋਚਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰੁੜਿਆਲੇ ਰਹਿੰਦਾ ਹੈ ਉਹ ਬਾਲ ਨੂੰ ਉਸ ਕੋਲ ਲੈ ਆਈ ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਸਤੇ ਜ਼ਖਮ ਸਿਵਾਏ ਸੱਚੇ ਸਤਗੁਰ ਕਲਗੀ ਧਰਪਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਤਾਬ ਸਿੰਘ ਦਾ ਬਾਲ ਭਾਈ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ ਤੇ ਨਥੇ ਚੌਧਰੀ ਹੁਣਾਂ ਦੀ ਮੁਸ਼ਕਤ ਵੀ ਅਜਾਈ ਨਹੀਂ ਗਈ ਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਬੈਠਾ ਤੁਹਾਨੂੰ ਕਥਾ ਸੁਣਾ ਰਿਹਾ ਹਾਂ ਉਹ ਬਾਲ ਰਾਏ ਸਿੰਘ ਮੇਰਾ ਪਿਤਾ ਸੀ ਤੁਸੀਂ ਭਾਈ ਮਤਾਬ ਸਿੰਘ ਦੇ ਪੋਤਰੇ ਹੋ ਇੰਦਰਜੀਤ ਸਿੰਘ ਬੋਲਿਆ ਹਾਂ ਉਹ ਮੇਰੇ ਦਾਦਾ ਸਨ ਵਾਹ ਸਾਡੇ ਧੰਨ ਭਾਗ ਧੰਨਵਾਦ